ਅੱਜ ਰੈਲੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਹਰਚੰਦ ਸਿੰਘ ਲੌਂਗੋਵਾਲ ਸੀ, ਕਿਹੋ ਜਿਹੀ ਸ਼ਖਸੀਅਤ ਸੀਗੀ? ਕੀ ਲੱਗਦਾ ਹੈ ਕਿ ਪੰਥ ਨੇ ਉਹਨਾਂ ਨੂੰ ਬਣਦਾ ਸਨਮਾਨ ਦਿੱਤਾ ਜੀ?
ਅ, ਦੇਖੋ ਜੀ, ਹਰਸ ਅ, ਹਰਚੰਦ ਸਿੰਘ ਸੰਤ ਲ- ਹਰਚੰਦ ਸਿੰਘ ਲੌਂਗੋਵਾਲ ਜੀ ਦੀ ਸ਼ਖਸੀਅਤ ਬਾਰੇ ਤਾਂ ਸਭ ਨੂੰ ਪਤਾ ਹੈ। ਉਹਨਾਂ ਨੇ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੀ ਹੈ, ਉਹਨਾਂ ਨੇ ਹਿੰਦੂ ਸਿੱਖ ਭਾਈਚਾਰੇ ਨੂੰ ਬਣਾਏ ਰੱਖਣ ਦੀ ਮੰਗ ਕੀਤੀ, ਉਹਨਾਂ ਨੇ ਸਭ ਤੋਂ ਬੜੀ ਜਿਹੜੀ ਖੁਦ ਮੁਖਤਿਆਰੀ ਦੀ ਪੰਜਾਬ ਦੀ ਉਹਦੀ ਗੱਲ ਕੀਤੀ, ਜਿਹਦੇ ਬਦਲੇ ਉਹਨਾਂ ਨੂੰ ਸ਼ਹਾਦਤ ਮਿਲੀ ਹੈ। ਇਸ ਕਰਕੇ ਉਹਨਾਂ ਦੀ ਸ਼- ਸ਼ਖਸੀਅਤ ਸ਼ਖਸੀਅਤ ਬਾਰੇ ਤੇ ਹੋਰ ਕੀ ਕਿਹਾ ਜਾ ਸਕਦਾ ਕਿ ਉਹ ਉਹਦਾ ਹੀ ਅੱਜ ਇਹ ਲਗਾਇਆ ਹੋਇਆ ਬੂਟਾ ਹੈ, ਜਿਹੜੇ ਲੋਕ ਅੱਜ ਵੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਜੋ ਉਹ ਅਮਰ ਹੋ ਗਏ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਵੀ ਐਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ।
ਹਲਕਾ ਮਲੇਰਕੋਟਲਾ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ ਕਿਸ ਤਰ੍ਹਾਂ ਦੀ ਸਟਰੈਂਥ ਹੈਗੀ ਆ ਔਰ ਫਿਊਚਰ ਦੇ ਵਿੱਚ ਕੀ ਹਾਲਾਤ ਹੋਣਗੇ?
ਹਲਕਾ ਮਲੇਰਕੋਟਲਾ ਤੋਂ ਅੱਜ ਇੰਨੇ ਵੱਡਾ ਭਾਰੀ ਇਕੱਠ ਆਇਆ ਇੱਥੇ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਮੌਕੇ, ਇੰਨਾ ਬੜਾ ਆਇਆ ਜੇ ਉਹ ਉਮੀਦ ਤੋਂ ਕਿਤੇ ਜ਼ਿਆਦਾ ਸੀ, ਜਿੰਨਾ ਅਸੀਂ ਸੋਚਦੇ ਸੀ ਉਹ ਤੋਂ ਵੀ ਕਿਤੇ ਜ਼ਿਆਦਾ ਲੋਕ ਆਪ ਮੁਹਾਰੇ ਹੋ ਕੇ ਇੱਥੇ ਪਹੁੰਚੇ ਨੇ ਔਰ ਜੋ ਲੋਕਾਂ 'ਚ ਬਹੁਤ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜੋਸ਼ ਹੈ। ਔਰ
ਇੱਕ ਵੱਖਰਾ ਧੜਾ ਬਣਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੇ ਉਹਨਾਂ ਨਾਲ ਜੁੜੇ ਨੇ, ਤੁਸੀਂ ਵਿਸ਼ੇਸ਼ ਤੌਰ ਤੇ ਆਪਣੇ ਹਲਕੇ ਦੇ ਵਿੱਚ ਜਿਹੜੇ ਲੋਕ ਜੁੜੇ ਨੇ ਉਹਨਾਂ ਨੂੰ ਕੀ ਕਹਿੰਦੇ ਹੋ?
ਦੇਖੋ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਇੱਕ ਸੀ, ਧੜੇ ਬਣਦੇ ਰਹਿੰਦੇ ਨੇ, ਉਹਨਾਂ ਤੋਂ ਅ, ਜਿਹੜਾ ਸਮੁੰਦਰ ਹੁੰਦੇ ਨੇ ਉਹਨਾਂ 'ਚੋਂ ਨਦੀਆਂ ਦਰਿਆ ਨਿਕਲਦੇ ਰਹਿੰਦੇ ਨੇ, ਪਰ ਸਮੁੰਦਰ ਸਮੁੰਦਰ ਹੁੰਦਾ। ਸ਼੍ਰੋਮਣੀ ਅਕਾਲੀ ਦਲ ਜਿਹੜੀ ਜਿਹਦਾ ਚੋਣ ਨਿਸ਼ਾਨ ਤੱਕੜੀ, ਉਹ ਇੱਕ ਸਮੁੰਦਰ ਹੈ, ਉਹਨੂੰ ਉਹਦੇ ਨਾਲ ਉਹ ਟੱਕਰ ਲੈ ਕੇ ਤੁਹਾਡਾ ਕੁਝ ਨਹੀਂ ਬਣਨ ਵਾਲਾ। ਅੱਜ ਵੀ ਤੁਹਾਨੂੰ ਇਹੀ ਬੇਨਤੀ ਹੈ ਕਿ ਆ ਜਾਓ, ਮਿਲ ਕੇ ਇਕੱਠੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਹਾਂ।
ਸਰਦਾਰ ਬਾਦਲ ਨੇ ਮਲੇਰਕੋਟਲੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰਾਏ ਸੀ, ਕਿਸ ਤਰ੍ਹਾਂ ਯਾਦ ਕਰਵਾਉਣਾ ਚਾਹੋਗੇ ਲੋਕਾਂ ਨੂੰ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੂਰੇ ਪੰਜਾਬ 'ਚ ਕੰਮ ਕਰਾਏ, ਜਿ- ਜਿਵੇਂ ਉਹਨਾਂ ਨੇ ਅ, ਬਾਕੀ ਧਰਮਾਂ ਦੇ ਜਿਵੇਂ ਸਿੱਖਾਂ ਲਈ ਉਹਨਾਂ ਨੇ ਅ, ਹਰਮੰਦਰ ਸਾਹਿਬ 'ਚ ਅ, ਕੰਮ ਕੀਤੇ, ਉਸੇ ਤਰੀਕੇ ਨਾਲ ਉਹਨਾਂ ਨੇ ਮੁਸਲਮਾਨਾਂ ਲਈ ਈਦਗਾਹ ਨੂੰ ਜਿਹੜੀ ਮਲੇਰਕੋਟਲਾ ਦੀ ਉਹਨੂੰ ਜ਼ਮੀਨ ਖਰੀਦ ਕੇ ਦਿੱਤੀ ਤੇ ਬਾਕੀ ਹਿੰਦੂਆਂ ਲਈ ਮੰਦਿਰ ਬਣਾਏ। ਸਾਰੇ ਧਰਮਾਂ ਨੂੰ ਉਹਨਾਂ ਨੇ ਨਾਲ ਲੈ ਕੇ ਉਹ ਇੱਕ ਐਸੀ ਮਿਸਾਲ ਦਿੱਤੀ ਉਹਨਾਂ ਨੇ ਜੋ ਅੱਜ ਦੀਆਂ ਜਿਹੜੀ ਅੱਜ ਦੇ ਦੌਰ ਦੀਆਂ ਸਰਕਾਰਾਂ ਨੇ ਉਹਨਾਂ ਦੇ ਮੂੰਹ ਤੇ ਤਮਾਚਾ ਹੈ ਕਿ ਕਿਸ ਤਰੀਕੇ ਨਾਲ ਧਰਮ ਨਿਰਪੱਖਤਾ ਦੀ ਸਰਕਾਰ ਚੱਲ ਸਕਦੀ ਹੈ।